ਸਤਿ ਸ਼੍ਰੀ ਅਕਾਲ, news18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਬਰਾੜ। ਬੁਲੇਟਿਨ ਦੀ ਸ਼ੁਰੂਆਤ ਵਿੱਚ ਗੱਲ ਉਸ ਦਰਦਨਾਕ ਮੰਜ਼ਰ ਦੀ ਜੋ ਲੁਧਿਆਣਾ ਤੋਂ ਸਾਹਮਣੇ ਆਇਆ ਤੇ ਸ਼ਨੀਵਾਰ ਰਾਤ ਹੋਏ ਗੈਂਗ ਰੇਪ ਨੇ ਦਿੱਲੀ ਦੇ ਨਿਰਭਿਆ ਕਾਂਡ ਦੀ ਯਾਦ ਨੂੰ ਇੱਕ ਵਾਰ ਮੁੜ ਤਾਜ਼ਾ ਕਰ ਦਿੱਤਾ ਹੈ। ਤੇ ਸਵੇਰ ਤੋਂ ਪ੍ਰਮੁੱਖਤਾ ਨਾਲ news18 ਵੱਲੋਂ ਇਸ ਖਬਰ ਨੂੰ ਦਿਖਾਇਆ ਜਾ ਰਿਹਾ ਹੈ ਔਰ ਇਸ ਖਬਰ ਦਾ ਅਸਰ ਵੀ ਸਾਹਮਣੇ ਆਉਣ ਲੱਗਿਆ ਹੈ। ਗੈਂਗ ਰੇਪ ਕੇਸ ਦੀ ਜਾਂਚ ਪੁਲਿਸ ਨੇ ਤੇਜ਼ੀ ਲਿਆਂਦੀ ਹੈ ਤੇ ਇੱਕ ਏਐਸਆਈ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਖਬਰ ਹੈ ਕਿ ਦੋ ਮੁਲਜ਼ਮਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਪੁਸ਼ਟੀ ਹਲੇ ਤੱਕ ਨਹੀਂ ਕੀਤੀ ਗਈ ਹੈ ਔਰ ਜਲਦ ਹੀ ਬਾਕੀ ਮੁਲਜ਼ਮਾਂ ਦੇ ਸਕੈਚ ਵੀ ਪੁਲਿਸ ਜਾਰੀ ਕਰ ਸਕਦੀ ਹੈ। ਸੋ ਕਾਰਵਾਈ ਦੇ ਵਿੱਚ ਤੇਜ਼ੀ ਆਈ ਹੈ। ਸਕੈਚ ਬਣਾਉਣ ਬਣਾਉਣ ਦੇ ਲਈ ਬਕਾਇਦਾ ਅੰਮ੍ਰਿਤਸਰ ਤੋਂ ਇੱਕ ਵਿਸ਼ੇਸ਼ ਟੀਮ ਬੁਲਾਈ ਗਈ ਹੈ। ਗਿਆਰਾਂ ਲੋਕਾਂ ਨੂੰ ਬੰਧਕ ਬਣਾ ਕੇ ਇੱਕ ਲੜਕੀ ਦੇ ਨਾਲ ਗੈਂਗਰੇਪ ਕਰਨ ਦਾ ਇਲਜ਼ਾਮ ਹੈ। ਜਦੋਂ ਇੱਕ ਲੜਕਾ ਤੇ ਲੜਕੀ ਕਾਰ ਦੇ ਵਿੱਚ ਇਕੱਠੇ ਘੁੰਮਣ ਜਾ ਰਹੇ ਸਨ ਤਾਂ ਬਦਮਾਸ਼ਾਂ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ, ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੀ ਕਾਰ ਤੇ ਹਮਲਾ ਕੀਤਾ ਗਿਆ ਔਰ ਸ਼ੀਸ਼ਾ ਤੋੜ ਕੇ ਦੋਨਾਂ ਨੂੰ ਕਾਰ ਚੋਂ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਲੜਕੀ ਦੇ ਨਾਲ ਗੈਂਗਰੇਪ ਹੋਇਆ ਤੇ ਉਸ ਦੇ ਦੋਸਤ ਦੀ ਕੁੱਟਮਾਰ ਕੀਤੀ ਗਈ, ਉਸ ਤੇ ਤਸ਼ੱਦਦ ਢਾਇਆ ਗਿਆ ਤੇ ਉਸ ਤੋਂ ਬਾਅਦ ਫਿਰੌਤੀ ਤੱਕ ਵੀ ਮੰਗੀ ਗਈ। ਤੇ ਹੁਣ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ। news18 ਤੇ ਲਗਾਤਾਰ ਇਸ ਖਬਰ ਨੂੰ ਨਸ਼ਰ ਕਰਨ ਤੋਂ ਬਾਅਦ ਔਰ ਗਾਜ ਗਿਰੀ ਹੈ ਇੱਕ ਏਐਸਆਈ ਤੇ, ਜਿਸ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹੀ ਉਹੀ ਸੰਬੰਧਤ ਏਐਸਆਈ ਹੈ ਜਿਸ ਦੇ ਕੋਲ ਪਹਿਲਾਂ ਸ਼ਿਕਾਇਤ ਪਹੁੰਚੀ ਸੀ, ਪਰ ਉਸ ਵੱਲੋਂ ਗੰਭੀਰਤਾ ਨਹੀਂ ਦਿਖਾਈ ਗਈ। ਇਸ ਦੇ ਨਾਲ ਨਾਲ ਖਬਰ ਇਹ ਵੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਮੁਲਜ਼ਮਾਂ ਦੋ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ, ਪਰ ਪੁਲਿਸ ਨੇ ਹਾਲੇ ਤੱਕ ਇਸ ਦੀ ਪੁਸ਼ਟੀ ਨਹੀਂ ਕੀਤੀ ਹੈ ਔਰ ਬਾਕੀ ਮੁਲਜ਼ਮਾਂ ਦੇ ਸਕੈਚ ਤਿਆਰ ਕਰਵਾਏ ਜਾ ਰਹੇ ਨੇ। ਅੰਮ੍ਰਿਤਸਰ ਤੋਂ ਬਕਾਇਦਾ ਇੱਕ ਟੀਮ ਬੁਲਾਈ ਗਈ ਹੈ ਸਕੈਚ ਤਿਆਰ ਕਰਨ ਦੇ ਲਈ। ਸੋ ਪੁਲਿਸ ਦੀ ਕਾਰਵਾਈ, ਪੁਲਿਸ ਦਾ ਐਕਸ਼ਨ ਹੁਣ ਨਜ਼ਰ ਆ ਰਿਹਾ ਹੈ। ਮੀਡੀਆ ਦੇ ਵਿੱਚ ਇਹ ਖਬਰ ਸਾਹਮਣੇ ਆਉਣ ਤੋਂ ਬਾਅਦ news18 ਵੱਲੋਂ ਲਗਾਤਾਰ ਪ੍ਰਮੁੱਖਤਾ ਨਾਲ ਇਸ ਖਬਰ ਨੂੰ ਉਠਾਇਆ ਗਿਆ ਹੈ। ਪੁਲਿਸ ਦੀ ਕਾਰਜ ਪ੍ਰਣਾਲੀ ਤੇ ਸਵਾਲ ਖੜੇ ਕੀਤੇ ਗਏ ਨੇ, ਕਿਉਂਕਿ ਜਦੋਂ ਪੁਲਿਸ ਦੇ ਕੋਲ ਪਹੁੰਚ ਕੀਤੀ ਗਈ ਸੀ ਤਾਂ ਉਸ ਵੇਲੇ ਪੁਲਿਸ ਅਧਿਕਾਰੀਆਂ ਨੇ ਗੰਭੀਰਤਾ ਨਹੀਂ ਦਿਖਾਈ। ਜੇ ਗੰਭੀਰਤਾ ਮੌਕੇ ਤੇ ਦਿਖਾਈ ਹੁੰਦੀ, ਤੁਰੰਤ ਐਕਸ਼ਨ ਕੀਤਾ ਹੁੰਦਾ, ਤਾਂ ਸ਼ਾਇਦ ਉਹ ਲੜਕੀ ਦੀ ਆਬਰੂ ਬਚ ਸਕਦੀ ਸੀ ਜਿਸ ਤੇ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਸੀ।
ਲੜਕੀ ਦਾ ਮੈਡੀਕਲ ਕਰ ਰਹੇ ਆ। ਇਹ- ਇਹਦੇ ਲੜਕੀ ਵੱਲੋਂ ਇਹੀ ਕਹਿਣਾ ਹੈਗਾ ਕਿ ਮੈਨੂੰ ਰਾਤ ਨੂੰ ਅਸੀਂ ਤੇ ਮੇਰਾ ਇਹਦਾ ਫਰੈਂਡ ਸੀਗਾ ਜਿਹੜਾ ਪੁਰਾ- ਕਾਫੀ ਪੁਰਾਣੇ ਤੋਂ ਜਾਣਦੇ ਆ, ਇਹ ਕਾਰ 'ਚ ਸੀਗੇ ਤੇ ਮੋਟਰਸਾਈਕਲ ਵਾਲੇ ਆਏ, ਜਿਹੜੇ ਪਹਿਲਾਂ ਦੋ ਸੀ ਫਿਰ ਵੱਧ ਗਏ, ਤੇ ਉਹਨਾਂ ਨੇ ਸਾਨੂੰ ਰੋਕਿਆ, ਰੋਕ ਕੇ ਸਾਡੇ ਨਾਲ ਉੱਥੇ ਗੱਡੀ 'ਚ ਹੀ ਅ, ਅਹ ਬਲਾਤਕਾਰ ਕੀਤਾ ਤੇ ਨਾਲੇ ਸਾਥੋਂ ਬਾਅਦ 'ਚ ਫਿਰ ਪੈਸੇ ਮੰਗਦੇ ਸੀਗੇ। ਸੋ ਰੂਟੀਨ ਤੁਹਾਨੂੰ ਮੈਡੀਕਲ ਹੋ ਰਿਹਾ, ਮੈਡੀਕਲ ਤੋਂ ਬਾਅਦ ਜਿਹੜੀ ਹੈਗੀ ਆ, ਅਦਰਵਾਈਜ਼ ਆਪਣਾ ਕੀ ਹੈ, ਅ, ਲੜਕੀ ਥੋੜੀ ਜਿਹੀ ਘਬਰਾਈ ਹੋਈ ਹੈ ਹਾਲੇ ਥੋੜ੍ਹੇ, ਬਟ she is fine, ਉਹ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ। ਤੇ ਆਫਟਰ ਮੈਡੀਕਲ ਜਿਹੜਾ ਹੈਗਾ ਫਿਰ ਕੀ ਰਿਜ਼ਲਟ ਆਉਂਦਾ, ਤੇ ਬਾਕੀ ਅਸੀਂ ਮੌਕੇ ਤੇ ਜਿੱਥੇ ਇਨਸੀਡੈਂਟ ਹੋਇਆ ਉੱਥੇ ਜਾ ਰਹੇ ਹਾਂ ਤੇ ਦੇਖ ਕੇ ਜਿਹੜਾ ਹੈਗਾ ਸਾਰਾ ਐਨਾਲਿਸਿਸ ਕਰਕੇ ਵੀਲ ਟਰਾਈ ਕਿ ਜਿਹੜੇ ਦਸ ਤੋਂ ਗਿਆਰਾਂ ਬੰਦੇ ਦੱਸਦੇ ਆ ਤੇ ਉਹਨਾਂ ਨੂੰ ਜਲਦੀ ਅਰੈਸਟ ਕਰਾਂਗੇ।
ਤਾਂ ਇਸ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਰੋਹਿਤ ਗੌੜ ਫੋਨ ਲਾਈਨ ਤੇ ਜੁੜੇ ਨੇ। ਰੋਹਿਤ, ਕੀ ਤਾਜ਼ਾ ਅਪਡੇਟ ਹੈ? ਕਨਫਰਮ ਹੋ ਗਿਆ ਕਿ ਜਿਹੜਾ ਏਐਸਆਈ ਸੀ ਸੰਬੰਧਿਤ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ?
ਬਿਲਕੁਲ ਬਿਲਕੁਲ ਵਿਜੇ, ਡੀਆਈਜੀ ਖੱਟਰਾ ਜਿਹੜੇ ਨੇ ਰੂਰਲ ਏਰੀਆ ਦੇ, ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕਰਤੀ ਹੈ ਔਰ ਉਹਨਾਂ ਨੇ ਹੀ ਇਸ ਚੀਜ਼ ਦਾ ਐਲਾਨ ਕੀਤਾ ਹੈ ਕਿ ਜਿਹੜਾ ਵਿੱਦਿਆ ਰਤਨ ਕਰਕੇ ਜਿਹੜਾ ਏਐਸਆਈ ਸੀਗਾ, ਜਿਸਨੇ ਇਸ ਆਪਣੇ ਕੋਤਾਹੀ ਦਿਖਾਉਂਦੇ ਦਿਖਾ ਇਸ ਮਾਮਲੇ ਦੇ ਵਿੱਚ, ਕਿਉਂਕਿ ਸਭ ਤੋਂ ਪਹਿਲਾਂ ਉਸ ਨੂੰ ਹੀ ਅਪਰੋਚ ਕੀਤੀ ਗਈ ਸੀ ਕੰਪਲੇਂਟ ਵੱਲੋਂ, ਜਿਹੜੇ ਜਿਹੜੇ ਉਹਦੇ ਜਿਹੜੇ ਜਿਹੜੇ ਲੜਕਾ ਔਰ ਲੜਕੀ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤੀ ਸੀ, ਤਾਂ ਉਸ ਵੇਲੇ ਵਿੱਦਿਆ ਰਤਨ ਕਰਕੇ ਜਿਹੜੇ ਸੀਗੇ ਏਐਸਆਈ ਉਹ ਮੌਕੇ ਤੇ ਸੀਗੇ ਤੇ ਉਹਨਾਂ ਨੂੰ ਅਪਰੋਚ ਕੀਤੀ, ਤਾਂ ਉਸਨੇ ਆਪਣੀ ਕੋਤਾਹੀ ਦਿਖਾਉਂਦੇ ਹੋਏ, ਜੇਕਰ ਉਹ ਮੁਸਤੈਦੀ ਦਿਖਾਉਂਦੇ ਤਾਂ ਕਿਤੇ ਨਾ ਕਿਤੇ ਇਸ ਵਾਕਿਆ ਨੂੰ ਟਾਲਿਆ ਜਾ ਸਕਦਾ ਸੀਗਾ, ਪਰ ਉਸ ਦੀ ਕੋਤਾਹੀ ਦੇ ਚਲਦੇ ਜਿਹੜੇ ਡੀਆਈਜੀ ਖੱਟਰਾ ਨੇ ਉਹਨਾਂ ਨੂੰ ਸਸਪੈਂਡ ਕਰ, ਉਹਨਾਂ ਨੇ ਰਤਨ ਜਿਹੜੇ ਵਿੱਦਿਆ ਰਤਨ ਹੈਗਾ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਔਰ ਉਸ ਦੇ ਨਾਲ ਹੀ ਨਾਲ ਹੁਣ ਮੁਸਤੈਦੀ ਇਸ ਕਦਰ ਵੱਧ ਚੁੱਕੀ ਹੈ ਕਿ ਖੁਦ ਡੀਆਈਜੀ ਖੱਟਰਾ ਖੁਦ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਟ ਕਰ ਰਹੇ ਨੇ, ਉਹ ਮੌਕੇ ਦੇ ਉੱਤੇ ਜਾ ਰਹੇ ਨੇ। ਇਸ ਲਈ ਅਸੀਂ ਮੌਕੇ ਦੇ ਉੱਤੇ ਖੜੇ ਹੋਏ ਹਾਂ। ਡੀਆਈਜੀ ਖੱਟਰਾ ਖੁਦ ਮੌਕੇ ਦਾ ਮੁਆਇਨਾ ਕਰ ਰਹੇ ਨੇ, ਐਸਐਸਪੀ ਜਿਹੜੇ ਹੈਗੇ ਨੇ ਉਹ ਖੁਦ ਮੁਆਇਨਾ ਕਰ ਰਹੇ ਨੇ ਔਰ ਇਸ ਦੇ ਨਾਲ ਨਾਲ ਫੋਰੈਂਸਿਕ ਟੀਮ ਵੀ ਇੱਥੇ ਬੁਲਾ ਲਿੱਤੀ ਗਈ ਹੈ। ਫੋਰੈਂਸਿਕ ਟੀਮ ਦੇ ਨਾਲ ਨਾਲ ਹਰ ਪੱਖੋਂ ਇਸ ਇਸ ਖੁੱਲਾ ਜਿਹਾ ਇੱਕ
ਰੋਹਿਤ, ਮੁਲਜ਼ਮਾਂ ਦੀ ਗ੍ਰਿਫਤਾਰੀ ਬਾਰੇ ਕੀ ਅਪਡੇਟ ਹੈ? ਇਹ ਇਹ ਖਬਰ ਆ ਰਹੀ ਸੀ ਸੋਰਸਸ ਤੋਂ ਕਿ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ ਬਿਲਕੁਲ, ਸੂਤਰਾਂ ਤੋਂ ਹਵਾਲੇ ਤੋਂ ਇਹ ਹਜੇ ਵੀ ਇਸ ਚੀਜ਼ ਦੀ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੈ, ਪਰ ਸੂਤਰਾਂ ਤੋਂ ਹਵਾਲੇ ਤੋਂ ਇਹ ਜ਼ਰੂਰ ਹੈ ਕਿ ਦੋ ਦੋ ਲੱਖਾਂ ਜਿਹੜੇ ਦੋ ਲੋਕ ਹੈਗੇ ਨੇ ਉਹਨਾਂ ਨੂੰ ਜ਼ਰੂਰ ਗ੍ਰਿਫਤਾਰ ਕਰ ਲਿੱਤਾ ਗਿਆ ਹੈ, ਉਹਨਾਂ ਤੋਂ ਪੁੱਛਤਾਛ ਚੱਲ ਰਹੀ ਹੈ। ਔਰ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਆ ਉਹ ਈਸੇਵਾਲ ਪਿੰਡ ਆ ਔਰ ਈਸੇਵਾਲ ਪਿੰਡ ਮੈਂ ਵਿਜੇ ਤੁਹਾਨੂੰ ਸਾਫ਼ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹ ਈਸੇਵਾਲ ਪਿੰਡ ਉਹ ਪਿੰਡ ਹੈ ਜਿਹੜਾ ਕਿ ਰਵਨੀਤ ਸਿੰਘ ਬਿੱਟੂ ਵੱਲੋਂ ਗੋਦ ਲਿੱਤਾ ਗਿਆ ਹੈ। ਸਾਂਸਦ ਲੁਧਿਆਣਾ ਦੇ ਸਾਂਸਦ, ਮੌਜੂਦਾ ਸਾਂਸਦ ਜਿਹੜੇ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਵੱਲੋਂ ਇਹ ਪਿੰਡ ਗੋਦ ਲਿੱਤਾ ਗਿਆ। ਉਸ ਪਿੰਡ ਦੇ ਵਿੱਚ ਇਹ ਐਡਾ ਵੱਡਾ ਵਾਕਿਆ ਹੋਣਾ, ਹੁਣ ਲੁਧਿਆਣਾ ਦੇ ਸਾਂਸਦ ਰਵਨੀਤ ਸਿੰਘ ਬਿੱਟੂ ਨੂੰ ਵੀ ਜਵਾਬ ਦੇਣਾ ਪਊਗਾ ਕਿ ਉਹਨਾਂ ਦੇ ਗੋਦ ਲਿੱਤੇ ਪਿੰਡ ਦੇ ਵਿੱਚ ਕੀ ਇਹ ਹਾਲ ਹੈ ਕਿ ਉਹਨਾਂ ਕੋਲ ਪੰਜ ਸਾਲ ਜਿਹੜੇ ਪਿਛਲੇ ਨਿਕਲੇ ਨੇ, ਉਹ ਪੰਜ ਸਾਲਾਂ ਦੇ ਵਿੱਚ ਆਪਣੇ ਪਿੰਡ ਨੂੰ ਇੰਨਾ ਵੀ ਨਹੀਂ ਡਿਵੈਲਪ ਕਰ ਸਕੇ, ਉਹਨਾਂ ਦੀ ਸੋਚ ਨੂੰ ਇੰਨਾ ਵੀ ਬਦਲ ਸਕੇ ਕਿ ਐਡਾ ਵੱਡਾ ਵਾਕਿਆ ਉਹਨਾਂ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਉੱਥੇ ਆਸ-ਪਾਸ ਦੇ ਲੋਕੀ ਕਰ ਜਾਂਦੇ ਨੇ ਤੇ ਉਹਨਾਂ ਨੂੰ ਉਹਨਾਂ ਨੂੰ ਪਕੜਨ ਵਾਸਤੇ ਪੁਲਿਸ ਨੂੰ ਮੁਸਤੈਦੀ ਦਿਖਾਣੀ ਪੈਂਦੀ ਹੈ। ਪੁਲਿਸ ਇਸ ਪੂਰੇ ਪੱਖੋਂ ਹੁਣ ਪੂਰੀ ਜਾਂਚ ਕਰ ਰਹੀ ਹੈ, ਪਰ ਕਿਸੇ ਵੀ ਪੱਖੋਂ ਇੱਥੇ ਹੁਣ ਜਵਾਬਦੇਹੀ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਹੋਊਗੀ।
ਜੀ
ਜੀ ਵਿਜੇ।
ਜੀ ਬਹੁਤ ਬਹੁਤ ਧੰਨਵਾਦ ਫਿਲਹਾਲ ਰੋਹਿਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸੋਰਸਿਸ ਤੋਂ ਇਹ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀਆਂ ਦੇ ਸਕੈਚ ਤਿਆਰ ਕਰਵਾਏ ਜਾ ਰਹੇ ਨੇ। ਪੁਲਿਸ ਪੁੱਛਗਿੱਛ ਵੀ ਕਰ ਰਹੀ ਹੈ ਕਿ ਉਹਨਾਂ ਦੇ ਸਾਥੀ ਕੌਣ-ਕੌਣ ਹੋ ਸਕਦੇ ਨੇ ਜਾਂ ਕੌਣ-ਕੌਣ ਸੀ ਉਸ ਵੇਲੇ ਉਹਨਾਂ ਦੇ ਨਾਲ। ਹਾਲਾਂਕਿ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਵੀ ਹਲੇ ਅਧਿਕਾਰਤ ਤੌਰ ਤੇ ਪੁਸ਼ਟੀ ਪੁਲਿਸ ਅਧਿਕਾਰੀਆਂ ਵੱਲੋਂ ਨਹੀਂ ਕੀਤੀ ਗਈ ਹੈ, ਪਰ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਔਰ ਵਾਰ-ਵਾਰ ਅਸੀਂ ਵੀ ਸਵਾਲ ਇਹ ਚੁੱਕ ਰਹੇ ਹਾਂ ਕਿ ਜੇਕਰ ਪੁਲਿਸ ਨੇ ਮੌਕੇ ਤੇ ਮੁਸ਼ਤੈਦੀ ਦਿਖਾਈ ਹੁੰਦੀ ਤਾਂ ਸ਼ਾਇਦ ਇਹ ਘਟਨਾ ਨੂੰ ਟਾਲਿਆ ਜਾ ਸਕਦਾ ਸੀ, ਉਸ ਲੜਕੀ ਦੀ ਆਬਰੂ ਨੂੰ, ਉਸ ਦੀ ਇੱਜ਼ਤ ਨੂੰ ਬਚਾਇਆ ਜਾ ਸਕਦਾ ਸੀ। ਪਰ ਬਦਕਿਸਮਤੀ ਨਾਲ ਪੁਲਿਸ ਵੱਲੋਂ ਵੀ ਇਸ ਮੌਕੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਤੁਰੰਤ ਐਕਸ਼ਨ ਨਹੀਂ ਲਿਆ ਗਿਆ ਤੇ ਜਿਸ ਕਰਕੇ ਇਹ ਐਡੀ ਮੰਦਭਾਗੀ ਘਟਨਾ ਵਾਪਰ ਗਈ।